ਕਪੂਰਥਲਾ ਜ਼ਿਲ੍ਹੇ ਦੇ ਡਾਕਖਾਨਾ ਟਿੱਬਾ, ਪਿੰਡ ਅਮੈਨੀਪੁਰ ਦੀ ਰਹਿਣ ਵਾਲੀ ਪਚਵੰਜਾ ਸਾਲਾ ਸਰਬਜੀਤ ਕੌਰ, ਜੋ ਚਾਰ ਨਵੰਬਰ ਨੂੰ ਸਿੱਖ ਸ਼ਰਧਾਲੂਆਂ ਦੇ ਵੱਡੇ ਜਥੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਗਈ ਸੀ, ਉਹ ਵਾਪਸ ਨਹੀਂ ਪਰਤੀ। ਉਸਨੇ ਇਮੀਗ੍ਰੇਸ਼ਨ ਫਾਰਮ 'ਚ ਆਪਣੀ ਰਾਸ਼ਟਰੀਅਤਾ ਅਤੇ ਪਾਸਪੋਰਟ ਨੰਬਰ ਤੱਕ ਨਹੀਂ ਭਰਿਆ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਲਈ ਕੁੱਲ ਉੱਨੀ ਸੌ ਬੱਤੀ ਸ਼ਰਧਾਲੂ ਅਟਾਰੀ ਰਾਹੀਂ ਪਾਕਿਸਤਾਨ ਪਹੁੰਚੇ ਸਨ। ਦਸ ਦਿਨਾਂ ਦੇ ਦਰਸ਼ਨਾਂ ਤੋਂ ਬਾਅਦ ਉੱਨੀ ਸੌ ਬਾਈ ਸ਼ਰਧਾਲੂ ਵਾਪਸ ਵੀ ਆ ਗਏ। ਕੁਝ ਮੈਂਬਰ ਉਹਨਾਂ ਦੇ ਘਰ ਦੇ ਪਰਿਵਾਰ ਦੇ ਮੈਂਬਰ ਬਿਮਾਰ ਹੋਣ ਕਾਰਨ ਪਹਿਲਾਂ ਹੀ ਵਾਪਸ ਆ ਗਏ ਸਨ। ਪਰ ਸਰਬਜੀਤ ਕੌਰ ਜਥੇ ਨਾਲ ਵਾਪਸ ਨਹੀਂ ਆਈ ਤੇ ਪਾਕਿਸਤਾਨ ਵਿੱਚ ਹੀ ਗਾਇਬ ਹੋ ਗਈ। ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ, ਜਿਸ ਵਿੱਚ ਪਤਾ ਚੱਲਿਆ ਕਿ ਉਸਨੇ ਸ਼ੇਖੂਪੁਰਾ ਜਾ ਕੇ ਅੱਧੀ ਉਮਰ ਦੇ ਆਦਮੀ ਨਾਲ ਨਿਕਾਹ ਕਰਵਾ ਲਿਆ ਤੇ ਹੁਣ ਮੀਡੀਆ 'ਚ ਕਹਿ ਰਹੀ ਹੈ ਕਿ ਉਸ ਦਾ ਨਾਮ ਨੂਰਾ ਹੁਸੈਨ ਹੈ। ਇਸੇ ਕਰਕੇ ਸਰਕਾਰ ਪਾਕਿਸਤਾਨ ਦਾ ਵੀਜ਼ਾ ਛੇਤੀ ਜਾਰੀ ਨਹੀਂ ਕਰਦੀ।